ਕਿੱਥੇ ਪੜ੍ਹਦੇ ਜਿਹੜੀ ਸਤਾਰਨ ਪਲੱਸ 1 ਕਲਾਸ ਚ ਬਲੇਰ ਕੋਟਲੇ ਭੋਗੀਵਾਰ ਅਜੇ ਕੀ ਹੋਇਆ ਜੇ ਤੈਨੂੰ ਕਿਨੇ ਬੰਨੇ ਤੇ ਕਦੋਂ ਤੋਂ ਬੰਨੇ ਮੈਨੂੰ ਮੰਮਾ ਨੇ 2 ਤਰੀਕ ਨੂੰ ਲਿਆ ਮਾਸੜੀ ਲਿਆਏ ਸੀ ਮਤਲਬ 2 ਤਰੀਕ ਨੂੰ ਉਸ ਵਾਰ ਪੇ ਮੈਨੂੰ ਮਤਲਬ ਕੁੱਟੇ ਹਮਾਰਾ ਮਾਸੀ ਮਾਸੜੀ ਮੰਮਾ ਨੇ ਸਾਰੇ ਨੇ ਕੁੱਟੇ ਡੰਡੇ ਸਰੀਏ ਨਾਲ ਉਸ ਵਾਰ ਮੇਰੇ ਆ ਪੈਰ ਸੀ ਹੋ ਜਾਂ ਛੀਰ ਜੀ ਪਾਤੀ ਸੀ ਫਿਰ ਸਰ ਖੋਲਿਆ ਨਹੀਂ ਹੈਗਾ ਤੇ ਮਾਸਟਰ ਨੇ ਅਗਲੇ ਦਿਨ ਮਾਸ ਨੇ ਸ਼ਰਾਬ ਪੀ ਰਹੀ ਸੀ ਮਾਸੇ ਮੇਰੇ ਉੱਪਰ ਸ਼ਰਾਬ ਪਾਨ ਲੱਗ ਗਿਆ ਹਾਂਜੀ ਮੈਂ ਕੁਛ ਕਰਦ ਕਰਨ ਲੱਗੇ ਸੀ ਫਿਰ ਹੁਣ ਤੁਸੀਂ ਕਿਵੇਂ ਘਰੋਂ ਨਿਕਲੇ ਸੀ ਹੁਣ ਮੈਂ ਖਿੜਕੀ ਚੋਂ ਹੀ ਬਾਹਰ ਨਿਕਲੀ ਸੀ ਮਾਸੜ ਦਾ ਕੀ ਨਾਮ ਹੈ ਜਤਿੰਦਰ ਸਿੰਘ ਜਤਿੰਦਰ ਸਿੰਘ ਕੀ ਕਾਰਨ ਕੀ ਕਿਉਂ ਬੰਨਿਆ ਸੀ ਤੁਹਾਨੂੰ ਵੀ ਮੈਂ ਗੱਲ ਕਰਦੀ ਸੀ ਫੋਨ ਤੇ ਆ ਕਾਰਨ ਸੀ ਉਹ ਕੀ ਮੰਗ ਕਰਦੇ ਮੈਂ ਕਰ ਨਹੀਂ ਰਹਿਣਾ ਇਹ ਮਾਸਰੂਨ ਉੱਤੇ ਕਾਰਵਾਈ ਹੋਣੀ ਇੰਜੈਕਸ਼ਨ ਕਰਕੇ ਕੋਈ ਨਹੀਂ ਲੱਗਿਆ ਪਰ ਜਿਹਨੇ ਕਿਹਾ ਸੀ ਕੀ ਚਾਹੁੰਦੇ ਹੋ ਮੈਂ ਮਾਸਰੂਨ ਉੱਤੇ ਕਾਰਵਾਈ ਚਾਹਨੀ ਹੈ ਜਿਨ੍ਹਾਂ ਨੇ ਮੈਨੂੰ ਕੀਤਾ ਉਹਦੋਂ ਤੇ ਹਸਪਤਲ ਤੋਂ ਕੌਣ ਲਿਖਿਆ ਮੈਂ ਸੱਚੇ ਕਿੰਨੇ ਸਾਲ ਦੀ ਤੁਹਾਡੀ ਬੇਟੀ ਜੀ 7 ਸਾਲ ਦੀ ਜੀ ਕੀ ਹੋਇਆ ਕਿਉਂਕਿ ਤੁਹਾਡੀ ਬੇਟੀ ਕਹਿ ਰਹੀ ਮੇਰੀ ਮਾਂ ਨੇ ਮੈਨੂੰ ਘਰੇ ਕੁੱਟ ਕੇ ਸੰਗਲਾ ਨਾ ਬੰਨਿਆ ਨਹੀਂ ਜੀ ਨਹੀਂ ਐਸਾ ਕੁਝ ਨਹੀਂ ਮੈਨੇ ਕਰਿਆ ਹੈਗਾ ਹਿਕ ਮਾਂ ਆਪ ਦਾ ਕੁੱਟੂ ਗਈ ਜੇ ਬੱਚਾ ਗਲਤੀ ਕਰਕੇ ਆਊਗਾ ਜੀ ਦੱਸੋ ਹੋਮ ਕ੍ਰਾਈਮਨਲ ਮੁੰਡੇ ਨੇ ਹੈਗੇ ਨੇ ਜੀ ਦੱਸੋ ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ ਕੁੜੀ ਨੂੰ ਬਚਾ ਕੇ ਲੈ ਕੇ ਆਏ ਨੇ ਜੀ ਕੀ ਪੂਰਾ ਮਾਮਲਾ ਕੀ ਹੈ ਨਹੀਂ ਗੱਲ ਕੀ ਮੈਨੂੰ ਸਾਲ ਪਰ ਹੋ ਗਿਆ ਜੀ ਬਹੁਤ ਤਾਂਕ ਕਰ ਰਿਹਾਗਾ ਮੁੰਡਾ ਸਚੀਨ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤਾਂਕ ਕਰ ਰਿਹਾ ਉਹਦਾ ਮਾਈਂਡ ਜਿਵੇਂ ਖਰਾਬ ਕਰਦਾ ਹੈ ਮਾਈਂਡ ਜਿਵੇਂ ਵਾਸ਼ ਕਰਦਾ ਹੈ ਜੀ ਮੁੰਡਾ ਮੈਨੂੰ ਬਹੁਤ ਦੁਖੀ ਕੀਤਾ ਮੈਂ ਕੱਲੇ ਜਨਾਨੇ ਮਾਪੇ ਮੇਰੇ ਬਜ਼ੁਰਗ ਨੇ ਜੀ ਮੈਂ ਉਹਨਾਂ ਦੇਖਭਾਲ ਕਰਾਂਗੀ ਮੈਂ ਕੁੜੀ ਦਾ ਧਿਆਨ ਰੱਖਾਂ ਜੀ ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ ਨਾਲ ਮੈਂ ਉੱਥੇ ਹੀ ਰਹਦੀ ਸੀ ਉਹਨਾਂ ਨਾਲ ਮੈਂ ਮੈਂ ਉੱਥੋਂ ਹੋਸਟਲ ਚ ਕੁੜੀ ਲੈ ਕੇ ਆਈ ਹੈਗੀ ਜਦੋਂ ਮੈਂ ਲੈ ਕੇ ਆਈ ਦੋਸਤਾਂ ਦੋ ਦਿਨ ਉਹ ਕੋਲ ਛੱਡੀ ਮੈਂ ਕੁੱਟੀ ਮਾਰੀ ਘਰੇ ਮੈਨੇ ਹਰ ਇੱਕ ਮਾਂ ਕੋਲ ਕੁੱਟਦੀ ਆਪਣੇ ਬੱਚੇ ਨੂੰ ਜੀ ਅਸੀਂ ਕਿੱਡੀ ਕਿੱਡੀ ਗੱਲ ਹੋ ਗਈ ਆ ਫਿਰ ਉਸ ਵਾਰ ਜੀ ਮੈਨੂੰ ਕਹਿੰਦੀ ਉਹ ਮੈਂ ਦੁੱਧ ਲੈਣ ਚੱਲ ਗਿਆ ਮੇਰੇ ਜੀਜਾ ਜੀ ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ ਕਿ ਕੋਣ ਖਿੜਕੀ ਤੋੜ ਕੇ ਭ ਕੀ ਕੋਈ ਸੰਗਲ ਨਾਲ ਬਣ ਨਹੀਂ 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 ਐਸਾ ਕੁਝ ਨਹੀਂ ਹੈਗਾ ਜੀ ਆ ਵੀਡੀਓ ਜਿਵੇਂ ਕੋਲ ਵੀਡੀਓ ਤੁਸੀਂ ਦੇਖ ਸਕਦੇ ਹੋਗੇ ਕੋਈ ਸੰਗਲ ਹੀ ਕੁਝ ਨਹੀਂ ਹੈਗਾ ਜੀ ਉਹਦੇ ਵਿੱਚ ਆਹ ਦੇਖੋ ਤੁਸੀਂ ਵੀਡੀਓ ਕੋਈ ਸੰਗਲ ਕੁਝ ਨਹੀਂ ਆ ਰਿਹਾ ਇਹਦੇ ਵਿੱਚ ਦੱਸੋ ਆ ਤੁਸੀਂ ਵੀਡੀਓ ਚੈੱਕ ਕਰ ਲਓ ਵੀਡੀਓ ਦੇਖ ਲਓ ਤੁਸੀਂ ਇਹ ਚ ਕਿਹੜਾ ਸੰਗਲ ਆ ਜੀ ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਇਹਦੇ ਵਿੱਚ ਇਹ ਸਾਲ ਪਰ ਹੋ ਗਿਆ ਜੀ ਜਦੋਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ ਹਾਂਜੀ ਹਾਂਜੀ ਮੈਂ ਤੇ ਮੇ ਜੀਜਾ ਹੀ ਲੈ ਕੇ ਆਏ ਹਾਂਜੀ ਆਹ ਦੇਖ ਲਓ ਜੀ ਕਿਹੜਾ ਸੰਗਲ ਬਣਿਆ ਹੋਇਆ ਦੇਖੋ ਤੁਸੀਂ ਵੀਡੀਓ ਦੇ ਵਿੱਚ ਭੂਨਮ ਉਹਨਾਂ ਨੇ ਕੀ ਹੋਇਆ ਕਿ ਪੂਰਾ ਮਾਮਲਾ ਕਿਸ ਤਰ੍ਹਾਂ ਲੜਕੀ ਨੇ ਤੁਹਾਡਾ ਦੁਖਾ ਦਿੱਤਾ ਪਤਾ ਹੈ ਇਹ ਤਾਂ ਫਰੈਂਡਸ਼ਿਪ ਜਿਹਾ ਹੋ ਸੀ ਮੇਰੇ ਬੇਟੇ ਦੇ ਨਾਲ ਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਤੇ ਕਹੀ ਮੈਨੂੰ ਬਚਾ ਲਾ ਮੈਨੂੰ ਬਚਾ ਲਾ ਬਸ ਬੇਟਾ ਪਹਿਲਾਂ ਕੱਲਾ ਜਾਣ ਲੱਗਾ ਸੀਗਾ ਮੈਨੇ ਜਾਣ ਨਹੀਂ ਦਿੱਤਾ ਹੈਗਾ ਫਿਰ ਤੇ ਫਿਰ ਇਹਨੂੰ ਅਸੀਂ ਕਿਸ਼ਨਪੁਰੋਂ ਤੇ ਲੈ ਕੇ ਆਏ ਜੇ ਕਿਸੇ ਕੰਧ ਦੇ ਨਾਲ ਨੇਰੇ ਜੇ ਵਿੱਚ ਬੈਠੀ ਸੀ ਜਦੋਂ ਜਾ ਕੇ ਦੇਖਿਆ ਅਸੀਂ ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ ਸਿੱਧਾ ਹਸਪੀਟਲ ਲੈ ਆਏ ਸੀ ਹਾਂਜੀ ਦੇਖੀ ਦੱਸਿਆ ਨੇ ਵੀ ਕਿਨੇ ਬੰਨੇ ਕੀ ਹੋਇਆ ਹਾਂਜੀ ਦੱਸਿਆ ਜੀ ਕਿਤੇ ਮੈਨੂੰ ਘਰ ਦਿਆਂ ਨੇ ਬੰਨੇ ਆਵਾ ਜੇ ਮੈਨੂੰ ਮਾਰਿਆ ਕੁੱਟਿਆ ਬਹੁਤ ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ ਹਾਂਜੀ ਕੀ ਮੰਨਦਾ ਤਾਂ ਇਹਨਾਂ ਸਾਫ਼ ਦੋ ਜੀ ਇਹਨੂੰ ਬੱਚੇ ਨੂੰ बार-बार ਟੌਰਚਰ ਕਰਦੇ ਨੇ ਜੀ ਦੇਖੋ ਅਸਥਾਈ ਕਹਿੰਦੇ ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ ਸਾਡੀ ਝੋਲੀ ਪਾ ਦੋ ਅਸੀਂ ਰੱਖਣ ਨੂੰ ਤਿਆਰ ਹਾਂ ਜੀ ਕਿੰਨੀ ਉਮਰ ਬੇਟਾ ਬੇਟੀ ਤੁਨ੍ਹੋ ਮੇਰਾ ਬੇਟਾ ਹੈਗਾ 22 ਸਾਲ ਦਾ ਜੀ ਤੇ ਇਹ 18ਵੇਂ ਸਾਲ ਚ ਲੱਗੀ ਹੋਈ ਹੈ ਜੀ